ਅਗਲੇ ਦਿਨ ਫੇਰਾ ਪਾਣ ਗਈ ਆ, ਛੇ ਵਜੇ ਘਰੇ ਆਏ ਆ। ਉਸ ਤੋਂ ਬਾਅਦ ਕੱਪੜੇ ਬਦਲਣ ਗਈ ਆ ਕੋਠੇ ਤੇ ਤੇ ਕੁੜੀ ਨੇ ਫਾਹਾ ਲੈ ਲਿਆ।
ਕਦੋਂ ਮੈਰਿਜ ਹੋਈ ਸੀ?
ਸੱਤ ਤਰੀਕ ਨੂੰ।
ਤੇ ਕਿੰਨੀ ਤਰੀਕ ਨੂੰ ਸੁਸਾਈਡ ਕੀਤੀ?
ਕੱਲ ਨੌ ਤਰੀਕ ਨੂੰ।
ਪਤਾ ਲੱਗਿਆ ਕਾਰਨਾਂ ਦਾ ਕੁਝ ਨਹੀਂ ਪਤਾ ਲੱਗਿਆ ਹੈ?
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ, ਨਾ ਮਾਂ ਪਿਓ ਨੂੰ ਪਤਾ, ਨਾ ਸਾਨੂੰ ਪਤਾ, ਕਿਸੇ ਨੂੰ ਕੁਛ ਨਹੀਂ ਪਤਾ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਵੀ ਨਹੀਂ ਹੋਈ?
ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਠੀਕ।
ਠੀਕ ਹੈ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿੱਕੀ ਹੈ ਜੀ।
ਅਹ ਤੁਸੀਂ ਕੀ ਲੱਗਦੇ ਹੋ ਲੜਕੀ ਦੇ ਜੀ?
ਮੇਰਾ ਛੋਟਾ ਭਰਾ ਸੀ, ਉਹਦੇ ਨਾਲ ਮੈਰਿਜ ਹੋਈ ਸੀਗੀ, ਚਾਚੇ ਦਾ ਮੁੰਡਾ ਸੀਗਾ।
ਕਿਹੜੀ ਜਗ੍ਹਾ ਰਹਿੰਦੇ ਸੀ?
ਉਹ ਆ ਟਿੱਬਾ ਰੋਡ।
ਟਿੱਬਾ ਰੋਡ ਤੇ। ਲੜਕੀ ਕਿਹੜੀ ਜਗ੍ਹਾ ਵਿਆਹੀ ਸੀ?
ਆ ਇੱਥੋਂ ਅ, ਧਰਮਪੁਰੇ ਤੋਂ।
ਸ਼ਿੰਗਾਰ ਧੰਨਵਾਦ।
ਠੀਕ ਹੈ।
ਸਰ, ਇੱਕ ਲੜਕੀ ਦੇ ਸੁਸਾਈਡ ਦੀ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਕੀ ਹੈ ਔਰ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਮਸਲਾ ਇਹ ਸ਼ਿਵ ਸ਼ਕ ਸ਼ੰਕਰ ਕਲੋਨੀ ਆ ਟਿੱਬਾ ਰੋਡ 'ਤੇ ਜੀ।
ਹਾਂਜੀ।
ਮੁੰਡਾ ਤਾਰਸ਼ ਵਰਮਾ ਜੀ, ਉਹਦੀ ਆਰਤੀ ਨਾਲ ਸ਼ਾਦੀ ਹੋਈ ਸੱਤ ਬਾਰਾਂ ਚੌਵੀ ਨੂੰ ਅਤੇ ਕੱਲ੍ਹ ਮਿਤੀ ਨੌ ਬਾਰਾਂ ਚੌਵੀ ਨੂੰ ਲੜਕੀ ਅਤੇ ਉਸਦਾ ਸਹੁਰਾ ਪਰਿਵਾਰ ਲੜਕੀ ਦੇ ਪੇਕੇ ਪਰਿਵਾਰ ਨੂੰ ਮਿਲ ਕੇ ਆਇਆ ਸੀ ਸ਼ਾਮੀ ਛੇ ਕੁ ਵਜੇ ਜੀ।
ਹੂੰ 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 ਹੂੰ
ਮਿਲਣ ਤੋਂ ਬਾਅਦ ਲੜਕੀ ਨੇ ਆ ਕੇ ਸੁਸਾਈਡ ਕਰ ਲਿਆ।
ਹੂੰ ਸਰ, ਕਾਰਨਾਂ ਦਾ ਕੁਝ ਪਤਾ ਚੱਲਿਆ?
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਨਹੀਂ, ਹਜੇ ਨਹੀਂ, ਪੜਤਾਲ ਜਾਰੀ ਹੈ ਜੀ।
ਅੱਛਾ ਜੀ, ਤੇ ਪਰਿਵਾਰ ਦਾ ਕੀ ਕਹਿਣਾ ਇਸ ਮਾਮਲੇ 'ਚ?
ਪਰਿਵਾਰ ਹੁਣ ਦੇਖਦੇ ਹਾਂ, ਉਹਨਾਂ ਦੀ ਸਟੇਟਮੈਂਟ ਲਵਾਂਗੇ, ਸਟੇਟਮੈਂਟ ਤੋਂ ਬਾਅਦ ਫਿਰ ਦੇਖਦੇ ਕੀ ਕਹਿੰਦੇ ਜੀ।
ਅੱਛਾ ਜੀ, ਤੇ ਲੜਕੀ ਕਿੱਥੇ ਦੀ ਰਹਿਣ ਵਾਲੀ ਸੀ ਤੇ ਕਿੱਥੇ ਵਿਆਹੀ ਸੀ?
ਲੜਕੀ ਧਰਮਪੁਰੇ ਮੁਹੱਲੇ 'ਚ ਰਹਿਣ ਵਾਲੀ ਸੀ।
ਹੂੰ
ਵੈਸੇ ਜਿਹੜੇ ਬੇਸਿਕਲੀ ਹੈ ਨੇਪਾਲ ਦੇ ਰਹਿਣ ਵਾਲੇ, ਇੱਥੇ ਹੁਣ ਸਤਾਰਾਂ ਅਠਾਰਾਂ ਤੋਂ ਪੰਜਾਬ 'ਚ ਰਹਿ ਰਹੇ ਆ।
ਹੂੰ ਹੂੰ।
ਅਤੇ ਜਿਹੜੇ ਲੜਕਾ ਤਾਰਸ਼ ਵਰਮਾ, ਇਹ ਸ਼ਿਵ ਸ਼ੰਕਰ ਕਲੋਨੀ ਆ ਟਿੱਬਾ ਰੋਡ ਦੇ ਉੱਤੇ, ਇਹਦੀ ਵਿਆਹ ਹੋਇਆ ਇੱਥੇ।
ਲੜਕੀ ਦੀ ਉਮਰ ਕਿੰਨੀ ਸੀ?
ਅਠਾਰਾਂ ਸਾਲ, ਲੜਕੇ ਦੀ ਇੱਕੀ ਸਾਲ।
ਅੱਛਾ, ਠੀਕ ਹੈ। ਸਰ, ਹੁਣ ਕੀ ਕਾਰਵਾਈ ਕੀ ਕਰ ਰਹੇ ਹੋ?
ਉਹ ਜਿ- ਜਿੱਦਾਂ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਜਾਂਚ ਪੜਤਾਲ ਤਫਤੀਸ਼ ਜਾਰੀ ਹੈ ਜੀ।
ਮਤਲਬ ਜਾਂਚ ਪੜਤਾਲ ਕਰ ਰਹੇ ਹੋ? ਠੀਕ ਹੈ, ਧੰਨਵਾਦ।